ਕਿਸੇ ਵੀ ਤਰੀਕੇ ਦੀ ਰੇਸਿੰਗ ਜਾਂ ਖਤਰਨਾਕ ਤਰੀਕੇ ਦੀ ਸਟੰਟਬਾਜ਼ੀ ਕਰਨਾ, ਇਹ ਟੋਟਲੀ ਗੈਰ ਕਾਨੂੰਨੀ ਹੈ। ਇਹਦੇ ਖਿਲਾਫ ਸਰਕਾਰ ਦੇ ਆਰਡਰ ਵੀ ਹੈ। ਜੋ ਵੀ ਇਸ ਤਰੀਕੇ ਦੀ ਹਰਕਤ ਕਰੂਗਾ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜੇ ਕੋਈ ਪਬਲਿਕ ਕਿਸੇ ਹਾਦਸੇ ਦਾ ਸ਼ਿਕਾਰ ਹੁੰਦਾ ਹੈ, ਕੁਝ ਹੁੰਦਾ ਹੈ, ਤਾਂ ਉਹ ਉਸ ਮੋਬਾਈਲ ਨੰਬਰ ਤੇ ਕਾਲ ਕਰਕੇ ਇਸ ਗੱਡੀ ਨੂੰ ਬੁਲਾਈ ਜਾ ਸਕਦੀ ਹੈ। ਇਹਦੇ ਵਿੱਚ ਕੋਈ ਵੀ ਹਸਪਤਾਲ ਜਿਹੜਾ ਹੈਗਾ, ਇਹਨਾਂ ਨੂੰ ਜਿਹੜੇ ਇੰਜਰਡ ਹੈਗੇ, ਉਹਨਾਂ ਨੂੰ ਮੈਡੀਕਲ ਸਹਾਇਤਾ ਦੇਣ ਤੋਂ ਮਨਾ ਨਹੀਂ ਕਰ ਸਕਦੇ, ਭਾਵੇਂ ਪ੍ਰਾਈਵੇਟ ਹੋਵੇ, ਭਾਵੇਂ ਗਵਰਨਮੈਂਟ ਹੋਵੇ।
ਮੈਂ ਸਿਟੀ ਹੈਡਲਾਈਨ ਤੋਂ ਅਰੁਣ ਸਰੀਨ। ਅੱਜ ਸੜਕ ਸੁਰੱਖਿਆ ਫੋਰਸ ਦਾ ਇਹਨਾਂ ਨੇ ਗਠਨ, ਜਿਹੜਾ ਕਿ ਬੜੀ ਦੇਰ ਤੋਂ ਚੱਲ ਰਹੀ ਸੀ, ਅੱਜ ਉਹਨੂੰ ਫਿਰ ਦੁਬਾਰਾ ਨਵੀਆਂ ਗੱਡੀਆਂ ਦੇ ਨਾਲ ਸੜਕ ਤੇ ਉਤਾਰਿਆ ਗਿਆ। ਸਾਡੇ ਨਾਲ ਡੀਆਈਜੀ ਮੈਡਮ ਨੀਲੰਬਰੀ ਜਗਦਲੇ ਜੀ ਨੇ, ਹੁਣ ਇਹ ਦੱਸਣਗੇ ਕਿ ਕੀ ਕੀ ਇਹਨਾਂ ਨੇ ਅੱਜ ਇਹਨਾਂ ਲਈ ਕੀਤਾ।
ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਇਹ ਜੋ ਫਲੈਗਸ਼ਿਪ ਪ੍ਰੋਗਰਾਮ ਚਲਾਇਆ ਗਿਆ ਸੜਕ ਸੁਰੱਖਿਆ ਫੋਰਸ, ਇਹਨੂੰ ਅੱਜ ਨਵਾਂ ਹੁੰਗਾਰਾ ਅਸੀਂ ਦਿੱਤਾ ਹੈ, ਜਿਹਦੇ ਵਿੱਚ ਪੰਜਾਬ ਦੇ ਵਿੱਚ ਜਿੰਨੇ ਵੀ ਸਟੇਟ ਤੇ ਨੈਸ਼ਨਲ ਹਾਈਵੇ ਦੇ ਰੂਟਸ ਪੈਂਦੇ ਜੀ, ਟੋਟਲ 144, ਇਹਦੇ ਉੱਤੇ ਪਬਲਿਕ ਦੀ ਸਹੂਲਤ ਲਈ, ਉਹਨਾਂ ਦੀ ਜਾਣਕਾਰੀ ਲਈ ਇਹ ਬੋਰਡ ਲਗਾਏ ਜਾ ਰਹੇ ਹੈ, ਜਿਸ ਦੇ ਵਿੱਚ ਉਹਨਾਂ ਨੂੰ ਨੰਬਰ 112 ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ ਤੇ ਉਹਨਾਂ ਦੇ ਰੂਟ ਉੱਪਰ ਜਿਹੜੀ ਸੜਕ ਸੁਰੱਖਿਆ ਫੋਰਸ ਦੀ ਗੱਡੀ ਲੱਗੀ ਹੋਈ ਹੈ, ਉਸ ਗੱਡੀ ਦੇ ਵਿੱਚ ਜਿਹੜੇ ਕਰਮਚਾਰੀਆਂ ਕੋਲ ਮੋਬਾਈਲ ਨੰਬਰਸ ਹੈਗੇ, ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ, ਸੋ that ਜੇ ਕੋਈ ਪਬਲਿਕ ਕਿਸੇ ਹਾਦਸੇ ਦਾ ਸ਼ਿਕਾਰ ਹੁੰਦਾ ਹੈ, ਕੁਝ ਹੁੰਦਾ ਹੈ, ਤਾਂ ਉਹ ਉਸ ਮੋਬਾਈਲ ਨੰਬਰ ਤੇ ਕਾਲ ਕਰਕੇ ਇਸ ਗੱਡੀ ਨੂੰ ਬੁਲਾਈ ਜਾ ਸਕੇ।
ਮੈਡਮ, ਕਿੰਨੇ ਕੁ ਪੁਆਇੰਟ ਲੁਧਿਆਣੇ ਦੇ ਵਿੱਚ ਤੁਸੀਂ?
ludhiana ਰੇਂਜ ਦੇ ਵਿੱਚ ਟੋਟਲ 13 ਇਸ ਤਰੀਕੇ ਦੇ ਰੂਟਸ ਆਈਡੈਂਟੀਫਾਈਡ ਹੈਗੇ ਜੀ, ਤੇ ਹਰੇਕ ਰੂਟ ਤੇ ਇੱਕ ਇੱਕ ਗੱਡੀ, ਇਸ ਤਰੀਕੇ ਨਾਲ 13 ਗੱਡੀਆਂ ਸਾਡੀ ਚੱਲ ਰਹੀ ਹੈ, ਤੇ ਉਸ ਤੋਂ ਇਲਾਵਾ ਸਾਡੇ ਇੰਚਾਰਜਸ ਦੀ ਪੰਜ ਇੰਟਰਸੈਪਟਰ ਗੱਡੀਆਂ ਵੀ ਚੱਲ ਰਹੀ ਹੈ।
ਇੱਕ ਮੈਡਮ, ਇਹ ਇਹਨਾਂ ਜਿਹੜੀ ਪੁਆਇੰਟ ਤੁਸੀਂ ਚਿੰਨ੍ਹਿਤ ਕੀਤੇ ਨੇ, ਇਹਨਾਂ ਤੇ ਕੋਈ ਬੋਰਡ ਵਗੈਰਾ ਲਗਾਉਣ ਜਾ ਰਹੇ ਹੋ?
ਹਾਂ, ਇਹ ਹਰੇਕ ਪੁਆਇੰਟ ਦੇ, ਹਰੇਕ ਰੂਟ ਦੇ ਉੱਪਰ ਬੋਰਡ ਲੱਗ ਰਹੇ ਜੀ, ਹਰੇਕ ਰੂਟ ਦੇ ਉੱਪਰ ਬੋਰਡ ਲੱਗ ਰਹੇ।
ਮੈਡਮ, ਇੱਕ ਨਾ ਇਹ ਜਿਹੜੇ ਲੋਕੀ ਅੱਜ ਕੱਲ੍ਹ ਬੱਚੇ ਹੈ, ਉਹ ਹਾਈ ਸਪੀਡ ਇੱਕ ਦੂਜੇ ਨਾਲ ਰੇਸ ਲਗਾ ਕੇ ਗੱਡੀ ਅੱਗੇ ਕੱਢਣ ਦੀ ਕੋਸ਼ਿਸ਼ ਕਰ ਰਹੇ ਆ, ਉਹਦੇ ਵਿੱਚ ਤੁਸੀਂ?
ਦੇਖੋ, ਕਿਸੇ ਵੀ ਤਰੀਕੇ ਦੀ ਰੇਸਿੰਗ ਜਾਂ ਖਤਰਨਾਕ ਤਰੀਕੇ ਦੀ ਸਟੰਟਬਾਜ਼ੀ ਕਰਨਾ, ਇਹ ਟੋਟਲੀ ਗੈਰ ਕਾਨੂੰਨੀ ਹੈ। ਇਹਦੇ ਖਿਲਾਫ ਸਰਕਾਰ ਦੇ ਆਰਡਰ ਵੀ ਹੈ ਤੇ ਕਾਨੂੰਨ ਦੇ ਵਿੱਚ ਵੀ ਇਹਦੀ ਪ੍ਰੋਵੀਜ਼ਨਸ ਹੈ। ਜੋ ਵੀ ਇਸ ਤਰੀਕੇ ਦੀ ਹਰਕਤ ਕਰੂਗਾ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਮੈਡਮ, ਇੱਕ ਹੋਰ ਦੱਸਿਓ ਕਿ ਜਿੱਦਾਂ ਇਹ ਜਿਹੜਾ ਵੀ ਐਕਸੀਡੈਂਟ ਕਿਸੇ ਦਾ ਹੋ ਜਾਂਦਾ ਹੈ, ਕਿ ਇਹ ਗੱਡੀ ਵਾਲੇ ਉਹਨੂੰ ਚੱਕ ਕੇ ਕਿਹੜੇ ਹਸਪੀਟਲ ਲੈ ਕੇ ਜਾਣਗੇ?
ਇਹ ਜੋ ਵੀ ਨੇੜੇ ਤੋਂ ਨੇੜੇ, ਸਭ ਤੋਂ ਨੇੜੇ ਉਹਨਾਂ ਨੂੰ ਵੱਧ ਤੋਂ ਵੱਧ ਬੈਸਟ ਸੁਵਿਧਾ ਉਪਲਬਧ ਹੋਊਗੀ, ਉਹ ਉੱਥੇ ਲੈ ਕੇ ਜਾਣਗੇ। ਤੇ ਇਹਦੇ ਵਿੱਚ ਕੋਈ ਵੀ ਹਸਪਤਾਲ ਜਿਹੜਾ ਹੈਗਾ, ਇਹਨਾਂ ਨੂੰ ਜਿਹੜੇ ਇੰਜਰਡ ਹੈਗੇ, ਉਹਨਾਂ ਨੂੰ ਮੈਡੀਕਲ ਸਹਾਇਤਾ ਦੇਣ ਤੋਂ ਮਨਾ ਨਹੀਂ ਕਰ ਸਕਦੇ। As per honourable court guidelines, as per government guidelines, ਉਹ ਸਹਾਇਤਾ ਦੇਣਾ ਉਹਨਾਂ ਨੂੰ ਕੰਪਲਸਰੀ ਹੈ ਤੇ ਅੱਗੇ ਵੀ ਦਿਵਾਈ ਜਾਏਗੀ ਜੀ।
ਚਾਹੇ ਉਹ ਪ੍ਰਾਈਵੇਟ ਹੀ ਹੋਵੇ?
ਭਾਵੇਂ ਪ੍ਰਾਈਵੇਟ ਹੋਵੇ, ਭਾਵੇਂ ਗਵਰਨਮੈਂਟ ਹੋਵੇ ਜੀ।
ਠੀਕ ਹੈ, thank you.